ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ ਜੀ, ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੋਦ ਦਾ ਨਿੱਘ ਮਾਣਦੇ ਹੋਏ ਬਹੁਤ ਇੱਕ ਉਪਰਾਲੇ ਹੋ ਰਹੇ ਨੇ। ਵੀਰ ਹਰਜਿੰਦਰ ਸਿੰਘ, ਸੋ ਇਹਨਾਂ ਦੇ ਬੱਚਿਆਂ ਨੂੰ ਅੰਮ੍ਰਿਤ ਛਕਾਉਣ ਦੀ ਜਿਵੇਂ ਵੱਡੇ ਉਪਰਾਲੇ ਹੋ ਰਹੇ ਨੇ। ਸੋ ਬਹੁਤ ਵਧੀਆ, ਜਿਹੜੇ ਸਾਡੇ ਬੱਚਿਆਂ ਦੇ ਭਵਿੱਖ ਨੂੰ ਬਚਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਿੰਡਾਂ ਪਿੰਡਾਂ ਦੇ ਵਿੱਚ ਨਸ਼ੇ ਵੰਡੇ ਜਾਂਦੇ ਨੇ, ਤਾਂ ਸਾਡੇ ਛੋਟੇ ਬੱਚੇ ਨੇ, ਮੇਰੀ ਖਾਸ ਕਰਕੇ ਮਾਵਾਂ ਭੈਣਾਂ ਨੂੰ ਬੇਨਤੀ ਹੈ, ਉਹ ਬੱਚਿਆਂ ਦੇ ਕੇਸ ਜ਼ਰੂਰ ਰੱਖਣ। ਜਿਹੜੀ ਮਾਂ ਅੱਜ ਬੱਚੇ ਦੇ ਸਿਰ ਤੇ ਕੇਸ ਰੱਖ ਕੇ ਉਸ ਬੱਚੇ ਨੂੰ ਘਰੋਂ ਪ੍ਰੇਰਿਤ ਕਰੇਗੀ, ਤਾਂ ਆਉਣ ਵਾਲੇ ਸਮੇਂ ਦਾ ਉਹਨਾਂ ਦਾ ਇੱਕ ਭਵਿੱਖ ਹੈ। ਸੋ ਆਉਣ ਵਾਲੀਆਂ ਨਸਲਾਂ, ਜਿਵੇਂ ਮੇਰਾ ਵੀਰ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਗੱਲ ਜ਼ਮੀਨਾਂ ਦੀ ਨਹੀਂ, ਗੱਲ ਜ਼ਮੀਰਾਂ ਦੀ ਹੈ, ਗੱਲ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਹੈ। ਸਾਡੀਆਂ ਆਉਣ ਵਾਲੀਆਂ ਨਸਲਾਂ ਤਾਂ ਬਚਣਗੀਆਂ ਜੇ ਸਾਡੀਆਂ ਮਾਵਾਂ ਉਹਨਾਂ ਬੱਚਿਆਂ ਦੇ ਸਿਰਾਂ ਤੇ ਕੇਸ ਰੱਖ ਕੇ, ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਭਵਿੱਖ ਦੇ ਵਿੱਚ ਬੇਸ਼ੱਕ ਕੇਸ ਕਟਾ ਦੇ, ਪਰ ਮਾਂ ਦਾ ਫਰਜ਼ ਬਣਦਾ, ਪਿਤਾ ਦਾ ਫਰਜ਼ ਬਣਦਾ, ਉਸ ਬੱਚੇ ਨੂੰ ਲਾਈਨ ਤੇ ਜ਼ਰੂਰ ਪਾਵੇ। ਕਿਉਂਕਿ ਜਿਸ ਕੌਮ ਨੂੰ ਕਿਤੇ ਚਰਖੜੀਆਂ ਨਹੀਂ ਡੁਲਾ ਸਕੀਆਂ, ਆਰੇ ਨਹੀਂ ਡੁਲਾ ਸਕੇ, ਭਾਈ ਤਾਰੂ ਸਿੰਘ ਨੇ ਕੇਸ ਕਤਲ ਨਹੀਂ ਕਰਾਏ, ਪਰ ਖੋਪੜ ਲਹਾ ਲਿਆ। ਅਸੀਂ ਅੱਜ ਕਲਾਕਾਰਾਂ ਦੇ ਫੈਨ ਬਣ ਗਏ, ਅਸੀਂ ਆਮ ਬੰਦਿਆਂ ਦੇ ਫੈਨ ਬਣ ਗਏ। ਜੇ ਫੈਨ ਬਣਨਾ ਹੈ, ਭਾਈ ਤਾਰੂ ਸਿੰਘ ਦੇ ਫੈਨ ਬਣੋ, ਜਿਹੜੇ ਖੋਪੜ ਲਹਿਣ ਤੋਂ ਬਾਅਦ 22 ਦਿਨ ਜਿਉਂਦੇ ਰਹੇ। ਸਾਡੇ ਬੱਚਿਆਂ ਨੂੰ ਉਹ ਭਵਿੱਖ ਪੜ੍ਹਾਇਆ ਜਾਵੇ। ਖੋਪੜ ਲਹਿਣ ਤੋਂ ਬਾਅਦ 22 ਦਿਨ ਜਿਉਂਦੇ ਰਹੇ। ਜੇ ਫੈਨ ਬਣਨਾ, ਬਾਬਾ ਫਤਿਹ ਸਿੰਘ ਦੇ ਫੈਨ ਬਣੋ, ਬਾਬਾ ਜੋਰਾਵਰ ਸਿੰਘ ਦੇ ਫੈਨ ਬਣੋ, ਜਿਹੜੇ 7 ਸਾਲ ਦੇ, 9 ਸਾਲ ਦੇ ਨੀਹਾਂ ਦੇ ਵਿੱਚ ਚਿਣੇ ਗਏ, ਪਰ ਆਪਣੇ ਸਿੱਖੀ ਸਿਦਕ ਤੋਂ ਡੋਲੇ ਨਹੀਂ। ਪਰ ਦਾਦੀ ਦੀ ਗੁੜ੍ਹਤੀ ਇਹੋ ਜਿਹੀ ਸੀ, ਆਪਣੇ ਬੱਚਿਆਂ ਨੂੰ ਮਾਵਾਂ ਭੈਣਾਂ ਇਹੋ ਜਿਹੀ ਗੁੜ੍ਹਤੀ ਦੇ ਕੇ ਜਾਓ ਤੇ ਬੱਚਾ ਡੋਲੇ ਨਾ ਕਿਸੇ ਗੱਲ ਤੋਂ, ਐਸੀ ਸੰਗਤ ਨਾ ਹੋਵੇ।
ਸੋ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜਿਹੜਾ ਲੱਗਿਆ, ਜਿਹੜਾ 150 ਪ੍ਰਾਣੀ ਅੱਜ ਬੱਚੇ, ਬੀਬੀਆਂ, ਬਜ਼ੁਰਗ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣਾ ਸਾਡਾ ਫਰਜ਼ ਬਣਦਾ ਹੈ। ਜੇਕਰ ਅਸੀਂ ਇਸ ਲਾਈਨ ਤੇ ਨਾ ਆਏ, ਸਾਡਾ ਆਉਣ ਵਾਲਾ ਭਵਿੱਖ, ਅੱਜ ਸਾਡੇ ਨੌਜਵਾਨਾਂ ਨੂੰ ਸੂਈਆਂ ਖਾ ਗਈਆਂ, ਚਿੱਟਾ ਖਾ ਗਿਆ। ਜਿਸ ਕੌਮ ਨੂੰ ਵਾਰ-ਵਾਰ ਕਹਿਣਾ ਪੈਂਦਾ ਹੈ, ਜਿਸ ਕੌਮ ਨੂੰ ਆਰੇ ਨਹੀਂ ਡੁਲਾ ਸਕੇ, ਚਰਖੜੀਆਂ ਨਹੀਂ ਡੁਲਾ ਸਕੀਆਂ, 9 ਸਾਲ ਦੇ ਬੱਚੇ, 7 ਸਾਲ ਦੇ ਨੀਹਾਂ ਦੇ ਵਿੱਚ ਚਿਣੇ ਗਏ, ਆਪਣੇ ਭਵਿੱਖ ਤੋਂ, ਆਪਣੇ ਸਿਦਕ ਤੋਂ ਡੋਲੇ ਨਹੀਂ, ਪਰ ਉਸ ਮਾਂ ਦੀ, ਉਸ ਪਿਤਾ ਦੀ ਗੁੜ੍ਹਤੀ ਕਿਹੋ ਜਿਹੀ ਹੋਣੀ ਹੈ। ਸੋ ਜੇ ਤੁਸੀਂ ਭਵਿੱਖ ਬਚਾਉਣਾ ਹੈ, ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ, ਭਾਵੇਂ ਪਿੰਡ ਦਾ ਕੋਈ ਨੁਮਾਇੰਦਾ ਹੈਗਾ, ਕਿਸੇ ਵੀ ਲੀਡਰਸ਼ਿਪ, ਕਿਸੇ ਪਾਰਟੀ ਨਾਲ ਜੁੜਿਆ ਹੈ, ਉਹ ਇੱਕ ਟੇਬਲਾਂ ਤੇ ਬਹਿ ਕੇ ਬੋਤਲਾਂ ਗਲਾਸੀਆਂ ਖੜਕਾਉਂਦੇ ਨੇ, ਪਿੰਡ ਦੇ ਵਿੱਚ ਸਾਡਾ ਵੈਰ ਪੈ ਜਾਂਦਾ ਹੈ। ਅਸੀਂ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਨੂੰ, ਆਪਣੇ ਨਗਰ ਦੇ ਭਵਿੱਖ ਨੂੰ ਸੰਭਾਲ ਕਰੀਏ। ਸੋ ਪੰਜਾਬ ਦੇ ਨੌਜਵਾਨ ਵੀਰ ਦੀਪ ਸਿੱਧੂ ਦਾ ਕਤਲ ਕਿਵੇਂ ਹੋਇਆ? ਜੇਕਰ ਪੰਜਾਬ ਦੇ ਨੌਜਵਾਨੀ ਖਾਤਰ ਉਹ ਤੁਰਿਆ, 2.5-2.5 ਕਰੋੜ ਦੀਆਂ ਗੱਡੀਆਂ ਛੱਡ ਕੇ ਆਇਆ ਉਹ ਬੰਬੇ ਤੋਂ, ਪਰ ਇਹ ਜ਼ਾਲਮ ਸਰਕਾਰਾਂ ਨੇ ਜਿਹੜਾ ਵੀ ਪੰਜਾਬ ਦਾ ਨੌਜਵਾਨ ਪੰਜਾਬੀਅਤ ਦੀ, ਪੰਜਾਬ ਦੀ ਗੱਲ ਕਰੂ, ਪੰਜਾਬ ਦੇ ਮਾਂ ਬੋਲੀ ਦੀ ਗੱਲ ਕਰੂ, ਪੰਜਾਬੀ ਦੀ ਗੱਲ ਕਰੂ, ਆਉਣ ਵਾਲੇ ਭਵਿੱਖ ਦੀ ਗੱਲ ਕਰੂ, ਉਸ ਜ਼ਾਲਮ ਸਰਕਾਰਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੀਆਂ ਨੇ। ਜਿਹਦਾ ਪੁੱਤ ਅੱਜ ਚਿੱਟੇ ਨਾਲ ਮਰਦਾ ਹੈ, ਓਵਰਡੋਜ਼ ਦੇ ਨਾਲ ਟੀਕੇ ਲਾ ਕੇ ਮਰਦਾ ਹੈ, ਪਰ ਉਹ ਮਾਂ ਦੀ ਕੁੱਖ ਸੁਲੱਖਣੀ ਹੈ ਜਿਹੜਾ ਕੌਮ ਖਾਤਰ ਕੁਛ ਕਰਕੇ ਜਾਂਦਾ। ਜਿਸ ਤਰ੍ਹਾਂ ਅੱਜ ਸਾਡੇ ਵੀਰ ਅੰਮ੍ਰਿਤ ਛਕਾਉਣ ਦੀ ਵੱਡੀ ਲਹਿਰ ਪੈਦਾ ਕੀਤੀ ਹੈ ਤੇ ਗੁਰੂ ਦੇ ਲੜ ਲਾ ਰਹੇ ਨੇ, ਸਾਡੇ ਓਹੀ ਜਥੇਦਾਰ ਨੇ, ਸਾਡੇ ਓਹੀ ਭਰਾ ਨੇ, ਓਹੀ ਸਾਡੇ ਮਾਂ-ਬਾਪ ਨੇ, ਜਿਹੜਾ ਸਾਡੇ ਬੱਚਿਆਂ ਨੂੰ ਸਹੀ ਰਸਤੇ ਤੇ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾ ਰਿਹਾ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਚਾ ਰਿਹਾ ਹੈ। ਫਿਰ ਭਾਈ ਅੰਮ੍ਰਿਤਪਾਲ ਆਇਆ। ਜਿਹੜੀਆਂ ਸਰਕਾਰਾਂ ਨੂੰ ਤੁਸੀਂ ਗਲਤ ਵੋਟ ਦੇ ਕੇ ਚੁਣੇ, ਅੱਜ ਭਾਈ ਅੰਮ੍ਰਿਤਪਾਲ ਜਿਹੜਾ ਤੁਹਾਡੇ ਪੰਜਾਬ ਦੇ ਨੌਜਵਾਨੀ ਨੂੰ ਬਚਾਉਂਦਾ ਸੀ, ਤੁਹਾਡੇ ਭਵਿੱਖ ਨੂੰ ਨਸ਼ਿਆਂ ਤੋਂ ਬਚਾਉਂਦਾ ਸੀ, ਪਰ ਉਸ ਜ਼ਾਲਮ ਸਰਕਾਰ ਨੂੰ ਤੁਸੀਂ ਚੁਣਦੇ ਆ। ਜਦੋਂ ਆਪਾਂ ਗਲਤ ਬੰਦੇ ਨੂੰ ਚੁਣ ਲੈਂਦੇ ਹਾਂ, ਭਾਵੇਂ ਲੀਡਰਸ਼ਿਪ ਧਾਰਮਿਕ ਹੋਵੇ, ਚਾਹੇ ਰਾਜਨੀਤਿਕ ਹੋਵੇ, ਪਰ ਜੋ ਸ਼ਾਮ ਦੀਆਂ ਜੇਲ੍ਹਾਂ 'ਚ ਵਗ ਗਏ ਨੇ ਜਿਹੜੇ ਪੰਜਾਬ ਦੀ ਨੌਜਵਾਨੀ ਦਾ ਨਸ਼ਾ ਛਡਾਉਂਦੇ ਸੀਗੇ।
ਇਹ ਦਿਨ ਵੇਖਣੇ ਪੈਂਦੇ ਨੇ। ਵੀਰ ਹਰਜਿੰਦਰ ਤੇ ਹੋਰ ਵੀ ਜਿਹੜੇ ਆਪਣੇ ਸਿੰਘ ਨਾਲ ਉਹਨਾਂ ਦੇ ਸੇਵਾਵਾਂ ਕਰਦੇ ਨੇ, ਜਿਹੜਾ ਕੌਮੀਅਤ ਦੀ, ਪੰਜਾਬ ਦੀ ਗੱਲ ਕਰੂਗਾ, ਉਹਨੂੰ ਜੇਲ੍ਹਾਂ ਵੀ ਦੇਖਣੀਆਂ ਪੈਣਗੀਆਂ, ਉਹਨੂੰ ਥਾਣੇ ਵੀ ਦੇਖਣੇ ਪੈਣਗੇ। ਜਿਵੇਂ ਭਾਈ ਤਾਰੂ ਸਿੰਘ ਨੇ ਇੱਕ ਲੰਗਰ ਪਾਣੀ ਛਕਾਉਂਦਾ ਸੀ, ਪਰ ਅਖੀਰੀ ਦੇ ਵਿੱਚ ਕੀ ਹੋਇਆ? ਜੰਗਲਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਪਹੁੰਚਾਉਂਦਾ ਸੀ, ਪਰ ਖੋਪੜ ਲਹਾਉਣਾ ਪੈ ਗਿਆ। ਜਿਸ ਨੌਜਵਾਨ ਪੰਜਾਬ ਦੀ ਗੱਲ ਕਰੂਗਾ, ਉਹਨੂੰ ਜੇਲ੍ਹਾਂ ਵੀ ਦੇਖਣੀਆਂ ਪੈ ਸਕਦੀਆਂ ਨੇ, ਉਹਨੂੰ ਥਾਣੇ ਵੀ ਦੇਖਣੇ ਪੈ ਸਕਦੇ ਨੇ, ਹੱਥਕੜੀਆਂ ਦਾ ਵੀ ਡਰ ਹੈ। ਤੇ ਵੀਰ ਹਰਜਿੰਦਰ ਸਿੰਘ, ਬਹੁਤ ਸੋਹਣਾ ਇਹਨਾਂ ਦਾ ਉਪਰਾਲਾ, ਜੇ ਸਾਡੇ ਭਵਿੱਖ ਨੂੰ ਬਚਾਉਣ ਤੇ ਲੱਗੇ ਨੇ, ਚੰਗੀ ਗੱਲ ਹੈ, ਉਹਨਾਂ ਦਾ ਸਾਥ ਦਈਏ। ਇਹ ਇਕੱਲੇ ਬੰਦੇ ਦਾ ਕੰਮ ਨਹੀਂ। ਸੋ ਸਾਡਾ ਏਕਾ ਹੋਣਾ ਜ਼ਰੂਰੀ ਹੈ। ਮੈਂ ਥੋੜ੍ਹੇ ਹੀ ਲਫ਼ਜ਼ਾਂ ਦੇ ਵਿੱਚ ਸਮਾਪਤੀ ਕਰਨਾ ਚਾਹਾਂਗਾ। ਜਿਵੇਂ ਕਿਸੇ ਬਜ਼ੁਰਗਾਂ ਦੇ ਕਹਿੰਦੇ ਇੱਕ ਤਾਸ, ਸੱਥ ਦੇ ਵਿੱਚ ਤਾਸ ਕੁੱਟਦੇ ਨੇ ਜਿਵੇਂ, ਉਹ ਕਹਿੰਦੇ ਹਰ ਰੋਜ਼ ਬਜ਼ੁਰਗ ਉਹ ਤਾਸ ਦੀ ਬਾਜੀ ਲਾਇਆ ਕਰਨ। ਇੱਕ ਉਹ ਬਜ਼ੁਰਗ ਨੇ ਕਿਹਾ, ਕਹਿੰਦੇ ਯਾਰ ਆਪਣੇ ਪਿੰਡ 'ਚ ਨਸ਼ਾ ਬਹੁਤ ਹੋ ਗਿਆ, ਆਪਣਾ ਪਿੰਡ ਦੇ ਜਵਾਨ ਨੌਜਵਾਨ ਨਸ਼ਾ ਕਰਦੇ ਨੇ। ਉਹ ਦੋ ਬਜ਼ੁਰਗ ਤਾਸ ਖੇਡਿਆ ਕਰਨ। ਇੱਕ ਬਜ਼ੁਰਗ ਉਹਨੂੰ ਕਿਹਾ ਕਰੇ ਦੂਜੇ ਬਜ਼ੁਰਗ ਨੂੰ, ਯਾਰ ਆਪਣੇ ਪਿੰਡ 'ਚ ਨਸ਼ਾ ਬਹੁਤ ਹੋ ਗਿਆ। ਇੱਕ ਬਜ਼ੁਰਗ ਦੂਜੇ ਨੂੰ ਕਿਹਾ ਕਰੇ, ਯਾਰ ਆਪਾਂ ਨੇ ਕੀ ਲੈਣਾ ਹੈ? ਦੂਜੇ ਦਿਨ ਫੇਰ ਤਾਸ ਦੀ ਬਾਜੀ ਲਾਈ। ਦੂਜੇ ਦਿਨ ਕਹਿੰਦੇ ਯਾਰ ਫੇਰ ਬਹੁਤ ਨਸ਼ਾ ਹੋ ਗਿਆ ਯਾਰ ਬਹੁਤ। ਉਹ ਕਹਿੰਦੇ ਯਾਰ ਆਪਾਂ ਨੇ ਕੀ ਲੈਣਾ। ਇੱਕ ਦਿਨ ਉਹਦਾ ਆਪਦਾ ਜਵਾਨ ਪੁੱਤ ਨਸ਼ਾ ਕਰਕੇ ਆਉਣ ਲੱਗਾ ਜਦੋਂ ਘਰ ਵਿੱਚ, ਆਪਦੇ ਘਰੇ ਸੋਗ ਪਿਆ ਜਦੋਂ। ਫਿਰ ਤੀਜੇ ਦਿਨ ਉਹ ਬਜ਼ੁਰਗ ਦੂਜੇ ਬਜ਼ੁਰਗ ਨੂੰ ਕਹਿੰਦਾ ਹੈ, ਕਹਿੰਦਾ ਯਾਰ ਸਾਡਾ ਆਪਦਾ ਹੀ ਨੌਜਵਾਨ ਪੁੱਤ ਨਸ਼ਾ ਕਰਕੇ ਆਉਣ ਲੱਗ ਗਿਆ। ਫਿਰ ਦੂਜਾ ਜਿਹੜਾ ਦੱਸਦਾ ਹੁੰਦਾ ਸੀ, ਉਹ ਕਹਿੰਦਾ ਫਿਰ ਆਪਾਂ ਨੇ ਕੀ ਲੈਣਾ, ਇੱਥੇ ਆਪਾਂ ਤੇ ਗੱਲ ਲੋੜਤੀ। ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਕਹਿੰਦੇ ਪੜੋਸੀ ਕੇ ਜੋ ਹੁਆ ਆਪਣੇ ਵੀ ਤੂੰ ਜਾਣ। ਗੁਰਬਾਣੀ ਦਾ ਸ਼ਬਦ ਹੈ, ਪੜੋਸੀ ਕੇ ਜੋ ਹੁਆ ਆਪਣੇ ਵੀ ਤੂੰ ਜਾਣ। ਜੇ ਆਪਾਂ ਦੇਖੀਏ ਵੀ ਗਵਾਂਢੀ ਦੇ ਅੱਜ ਅੱਗ ਲੱਗੀ ਹੈ, ਤੁਸੀਂ ਇਹ ਨਾ ਦੇਖੋ ਵੀ ਅੱਜ ਗਵਾਂਢੀ ਦਾ ਪੁੱਤ, ਗਵਾਂਢ ਦੇ ਵਿੱਚ ਕਿਸੇ ਦਾ ਜਵਾਕ ਨਸ਼ਾ ਕਰਦਾ ਹੈ, ਕੱਲ੍ਹ ਨੂੰ ਜਿਹੜੀ ਅੱਗ ਗਵਾਂਢੀ ਦੇ ਲੱਗੀ ਹੈ, ਖੁਸ਼ੀ ਨਾਲ ਮਨਾਇਆ ਕਰੋ, ਪਰ ਜਿਹੜੀ ਅੱਗ ਗਵਾਂਢੀ ਦੇ ਲੱਗੀ ਹੈ, ਕਦੇ ਸਾਡੇ ਵੀ ਲੱਗ ਸਕਦੀ ਹੈ। ਗੁਰੂ ਕਿਰਪਾ ਕਰੇ, ਤਰਸ ਕਰਨ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ। ਸੋ ਐਸੇ ਨੌਜਵਾਨ ਵੀਰਾਂ ਦਾ, ਵੀਰ ਹਰਜਿੰਦਰ ਸਿੰਘ ਤੇ ਹੋਰ ਸਾਰੇ ਐਸੇ ਜਿਹੜੇ ਆਪਣੇ ਲਈ ਕਾਰਜ ਕਰਦੇ ਨੇ, ਸਾਥ ਦਈਏ। ਕੋਈ ਇਕੱਲੇ ਬੰਦੇ ਦਾ ਕੰਮ ਨਹੀਂ, ਸਾਰੇ ਸੰਗਤ ਦਾ ਤਹਿ ਦਿਲੋਂ ਧੰਨਵਾਦ। ਬੋਲਦਿਆਂ ਹੋਇਆਂ ਕਿਸੇ ਨੂੰ ਜੇ ਠੇਸ ਪਹੁੰਚੀ ਹੋਵੇ, ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੱਗੀ ਸਿੰਘ ਜੀ ਪੰਧੇਰ ਵਾਲੇ। ਹੁਣ ਸਿੱਖ ਵਿਰਸਾ ਦਲ ਦੇ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਤੇ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਬਾਬਾ ਜੀ ਨੂੰ ਬੇਨਤੀ ਹੈ, ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਬੋਲੇ ਸੋ ਨਿਹਾਲ। ਹਾਂਜੀ, ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਬੜੇ ਪ੍ਰੇਮ ਨਾਲ ਆਪ ਜੀ ਬੈਠੇ ਹੋ, ਬੇਨਤੀ ਪ੍ਰਵਾਨ ਕੀਤੀ ਹੈ, ਸਾਰਿਆਂ ਦਾ ਧੰਨਵਾਦ ਹੈ।